ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਦੋਸਤੋ, ਅੱਜ ਕੱਲ੍ਹ ਤੁਸੀਂ hollywood ਅਤੇ bollywood ਦੀਆਂ ਫਿਲਮਾਂ ਵਿੱਚ ਐਕਟਰਾਂ ਨੂੰ ਜਾਸੂਸੀ ਕਰਦੇ ਤਾਂ ਦੇਖਿਆ ਹੋਵੇਗਾ ਕਿ ਕਿਵੇਂ ਉਹ ਖਤਰਨਾਕ ਇਲਾਕਿਆਂ ਵਿੱਚ ਜਾ ਕੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਾਣਕਾਰੀਆਂ ਇਕੱਠੀਆਂ ਕਰਦੇ ਹਨ ਅਤੇ ਖਤਰੇ ਮੁੱਲ ਲੈਂਦੇ ਹਨ। ਚਲੋ ਖੈਰ, ਇਹ ਤਾਂ ਰਹੀ ਫਿਲਮਾਂ ਦੀ ਗੱਲ, ਜਿਨ੍ਹਾਂ 'ਚ ਸਾਰਾ ਕੁਝ ਹੀ ਨਕਲੀ ਹੁੰਦਾ ਹੈ। ਪਰ ਅੱਜ ਅਸੀਂ ਗੱਲ ਕਰਾਂਗੇ ਇੱਕ ਸਿੱਖ ਜਾਸੂਸ ਬਾਰੇ। 18ਵੀਂ ਸਦੀ ਦਾ ਇਹ ਸਿੱਖ ਜਾਸੂਸ ਜੋ ਜਾਸੂਸੀ ਕਰਨ ਲਈ ਸ੍ਰੀ ਹਰਿਮੰਦਰ ਸਾਹਿਬ ਗਿਆ ਸੀ, ਜਿਸ ਵਕਤ ਸ੍ਰੀ ਹਰਿਮੰਦਰ ਸਾਹਿਬ ਉੱਤੇ ਮੱਸੇ ਰੰਘੜ ਦਾ ਕਬਜ਼ਾ ਸੀ, ਤੇ ਇਸੇ ਸਿੱਖ ਨੇ ਜੋ ਆਪਣੀ ਜਾਨ ਤੇ ਖੇਡ ਕੇ ਜਾਣਕਾਰੀ ਇਕੱਠੀ ਕੀਤੀ ਸੀ, ਉਸ ਤੋਂ ਬਾਅਦ ਹੀ ਮੱਸੇ ਰੰਘੜ ਦਾ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਵੱਲੋਂ ਸਿਰ ਲਾਹਿਆ ਗਿਆ ਸੀ। ਇਸ ਸਿੱਖ ਜਾਸੂਸ ਦੇ ਕਾਰਨਾਮੇ ਅਤੇ ਬਹਾਦਰੀ ਦੇ ਕਿੱਸੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਜਦੋਂ ਕੋਈ ਕੌਮ ਜਾਂ ਜਦੋਂ ਕੋਈ ਦੇਸ਼ ਆਪਣੀ ਆਜ਼ਾਦੀ ਲਈ, ਆਪਣੇ ਰਾਜ ਭਾਗ ਲਈ ਸੰਘਰਸ਼ ਕਰਦਾ ਹੈ ਅਤੇ ਸੰਘਰਸ਼ ਤੋਂ ਬਾਅਦ ਜਦੋਂ ਉਹ ਰਾਜ ਭਾਗ ਹਾਸਲ ਕਰ ਲੈਂਦਾ ਹੈ, ਤਾਂ ਉਸ ਵਕਤ ਉਸ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਉਸ ਰਾਜ ਭਾਗ ਨੂੰ ਸਥਾਪਿਤ ਕਰਨਾ ਅਤੇ ਉਸ ਨੂੰ ਸੁਚਾਰੂ ਢੰਗ ਨਾਲ ਚਲਾਉਣਾ। ਇਸ ਰਾਜ ਭਾਗ ਨੂੰ ਸਥਿਰ ਰੱਖਣ ਲਈ ਉਸ ਕੌਮ, ਉਸ ਦੇਸ਼ ਦੇ ਖੁਫੀਆ ਤੰਤਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਜਿਸ ਨੂੰ ਅੱਜ ਵਰਤਮਾਨ ਸਮੇਂ ਵਿੱਚ ਅਸੀਂ ਖੁਫੀਆ ਏਜੰਸੀਆਂ ਕਹਿੰਦੇ ਹਾਂ। ਅੱਜ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਜਿਵੇਂ ਭਾਰਤ ਦੀ ਖੁਫੀਆ ਏਜੰਸੀ ਹੈ ਰਾਅ, ਜਿਸ ਦਾ ਪੂਰਾ ਨਾਮ ਹੈ ਰਿਸਰਚ ਐਂਡ ਐਨਾਲਾਈਸਿਸ ਵਿੰਗ। ਪਾਕਿਸਤਾਨ ਦੀ ਖੁਫੀਆ ਏਜੰਸੀ ISI ਹੈ, ਅਮਰੀਕਾ ਦੀ ਖੁਫੀਆ ਏਜੰਸੀ FBI ਹੈ ਅਤੇ ਇਜ਼ਰਾਈਲ ਦੀ ਖੁਫੀਆ ਏਜੰਸੀ ਮੁਸਾਦ ਦੁਨੀਆ ਭਰ ਵਿੱਚ ਆਪਣੇ ਹੈਰਾਨੀਜਨਕ ਕਾਰਨਾਮਿਆਂ ਕਰਕੇ ਮਸ਼ਹੂਰ ਹੈ। ਇਸੇ ਤਰੀਕੇ ਦੇ ਨਾਲ 18ਵੀਂ ਸਦੀ ਵਿੱਚ ਜਦੋਂ ਸਿੱਖ ਕੌਮ ਆਪਣਾ ਰਾਜ ਭਾਗ ਸਥਾਪਿਤ ਕਰਨ ਲਈ ਅਤੇ ਉਸ ਨੂੰ ਹਾਸਲ ਕਰਨ ਲਈ ਸੰਘਰਸ਼ ਕਰ ਰਹੀ ਸੀ, ਤਾਂ ਉਸ ਵਕਤ ਸਿੱਖ ਜਾਸੂਸਾਂ ਜਾਂ ਸਿੱਖ ਸੂਹੀਆਂ ਦੇ ਵੀ ਇਸ ਸੰਘਰਸ਼ ਵਿੱਚ ਬਹੁਤ ਅਹਿਮ ਅਤੇ ਵੱਡੇ ਯੋਗਦਾਨ ਸਨ। ਪਰ ਅੱਜ ਸਾਨੂੰ ਇਤਿਹਾਸ ਦੇ ਪੰਨਿਆਂ ਉੱਤੇ ਸਿਰਫ ਚੰਦ ਕੁ ਸਿੱਖ ਜਾਸੂਸਾਂ ਦੇ ਨਾਮ ਹੀ ਲਿਖੇ ਹੋਏ ਮਿਲਦੇ ਹਨ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਬਹੁਤੇ ਸਿੱਖ ਸੂਹੀਏ ਬਹੁਤ ਖੁਫੀਆ ਅਤੇ ਗੁਪਤ ਤਰੀਕੇ ਦੇ ਨਾਲ ਸਮਾਜ ਵਿੱਚ ਵਿਚਰਦੇ ਸਨ। ਉਹ ਆਪਣਾ ਅਸਲ ਨਾਮ, ਆਪਣਾ ਅਸਲ ਟਿਕਾਣਾ, ਆਪਣਾ ਮਕਸਦ ਬਿਲਕੁਲ ਗੁਪਤ ਰੱਖਦੇ ਸਨ। ਇਹ ਸਿੰਘ ਸੂਹੀਏ ਦੁਸ਼ਮਣਾਂ ਵੱਲੋਂ ਫੜੇ ਜਾਣ ਤੇ ਤਸੀਹੇ ਝੱਲਦੇ ਹੋਏ ਹੱਸ-ਹੱਸ ਸ਼ਹੀਦੀਆਂ ਪਾ ਜਾਂਦੇ ਸਨ, ਪਰ ਆਪਣਾ ਭੇਤ ਜ਼ਾਹਰ ਨਹੀਂ ਸਨ ਹੋਣ ਕਰ ਦਿੰਦੇ। ਗੁਪਤ ਵਿਚਰਦੇ ਹੋਏ ਸਿੱਖ ਜੁਝਾਰੂਆਂ ਤੱਕ ਦੁਸ਼ਮਣਾਂ ਦੀ ਖਬਰ ਦੇਣ ਲਈ ਭੇਸ ਵਟਾ ਕੇ ਦੁਸ਼ਮਣਾਂ ਦੀ ਫੌਜ ਵਿੱਚ ਸ਼ਾਮਲ ਹੋਣਾ, ਪੰਜਾਬ ਦੇ ਪਿੰਡਾਂ ਸਰਾਵਾਂ ਵਿੱਚ ਭੇਸ ਬਦਲ ਕੇ ਵਿਚਰਨਾ ਅਤੇ ਖਬਰਾਂ ਇਕੱਠੀਆਂ ਕਰਕੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਸਿੱਖ ਜੁਝਾਰੂਆਂ ਤੱਕ ਉਹਨਾਂ ਖਬਰਾਂ ਨੂੰ ਪਹੁੰਚਾਉਣਾ ਇਹਨਾਂ ਦਾ ਨਿੱਤ ਦਾ ਕੰਮ ਸੀ। ਇਹ ਸਿੱਖ ਜਾਸੂਸਾਂ ਵਿੱਚੋਂ ਇੱਕ ਅਜਿਹੇ ਹੀ ਸਿੱਖ ਸ਼ਹੀਦ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੰਗ ਦੇ ਵਸਨੀਕ ਸ਼ਹੀਦ ਭਾਈ ਬਲਾਕਾ ਸਿੰਘ ਵੀ ਸਨ, ਜਿਨ੍ਹਾਂ ਦਾ ਜਨਮ 1708 ਈਸਵੀ ਵਿੱਚ ਪਿੰਡ ਕੰਗ ਵਿੱਚ ਹੋਇਆ ਸੀ। ਭਾਈ ਬਲਾਕਾ ਸਿੰਘ ਦਾ ਭਾਈ ਤਾਰਾ ਸਿੰਘ ਪਿੰਡ ਵਾਂ ਨਾਲ ਬਹੁਤ ਨਿੱਜੀ ਪਿਆਰ ਸੀ। ਭਾਈ ਬਲਾਕਾ ਸਿੰਘ ਅਤੇ ਨੇ ਸ਼ਸਤਰ ਵਿੱਦਿਆ ਦੀ ਅਤੇ ਗੁਰਮਤਿ ਦੀ ਵਿੱਦਿਆ ਭਾਈ ਤਾਰਾ ਸਿੰਘ ਵਾਂ ਪਾਸੋਂ ਹੀ ਪ੍ਰਾਪਤ ਕੀਤੀ ਸੀ। ਭਾਈ ਬਲਾਕਾ ਸਿੰਘ ਦੀ ਦਿਲੀ ਇੱਛਾ ਤਾਂ ਇਹੀ ਸੀ ਕਿ ਉਹ ਜੰਗ ਦੇ ਮੈਦਾਨ ਵਿੱਚ ਸਿੱਖ ਜੁਝਾਰੂਆਂ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰਨ, ਪਰ ਆਪ ਜੀ ਦੀ ਚੁਸਤੀ ਫੁਰਤੀ ਅਤੇ ਤੇਜ਼ ਦਿਮਾਗ ਨੂੰ ਦੇਖਦੇ ਹੋਇਆਂ ਖਾਲਸੇ ਨੇ ਆਪ ਨੂੰ ਜਾਸੂਸੀ ਭਾਵ ਸੂਹੀਏ ਦੀ ਸੇਵਾ ਬਖਸ਼ੀ ਸੀ। ਉਹਨਾਂ ਸਮਿਆਂ ਵਿੱਚ ਹੀ ਮੱਸੇ ਰੰਘੜ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ, ਜਿੱਥੇ ਉਹ ਹਰ ਰੋਜ਼ ਨਿੱਤ ਨਵੀਂ ਬੇਅਦਬੀ ਕਰਨ ਲੱਗਾ, ਕੰਜਰੀਆਂ ਨਚਾਉਣ ਲੱਗਾ ਅਤੇ ਸ਼ਰਾਬ ਅਤੇ ਹੁੱਕੇ ਪੀਣ ਲੱਗਾ। ਇਸ ਬੇਅਦਬੀ ਦੀ ਸੂਹ ਬੀਕਾਨੇਰ ਵਿੱਚ ਬੈਠੇ ਖਾਲਸੇ ਨੂੰ ਦੇਣ ਵਾਲੇ ਭਾਈ ਬਲਾਕਾ ਸਿੰਘ ਹੀ ਸਨ, ਜਿਸ ਤੋਂ ਬਾਅਦ ਹੀ ਨਤੀਜੇ ਵਜੋਂ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨੇ ਮੱਸੇ ਰੰਘੜ ਦਾ ਸਿਰ ਵੱਢ ਕੇ ਬੀਕਾਨੇਰ ਦੇ ਜੰਗਲਾਂ ਵਿੱਚ ਬੈਠੇ ਖਾਲਸੇ ਅੱਗੇ ਭੇਂਟ ਕੀਤਾ ਸੀ। ਇਹ ਸਿੱਖ ਜਾਸੂਸ ਪਿੰਡਾਂ ਵਿੱਚ ਆਮ ਸੰਗਤਾਂ ਵਾਂਗ ਹੀ ਰਹਿੰਦੇ ਸਨ ਅਤੇ ਰੋਜ਼ਮੱਰਾ ਦੇ ਆਪਣੇ ਕੰਮਕਾਜ ਕਰਦੇ ਸਨ। ਸਰਕਾਰ ਜਾਂ ਸਰਕਾਰੀ ਫੌਜੀਆਂ ਦੀ ਨਜ਼ਰ ਵਿੱਚ ਇਹ ਆਮ ਲੋਕਾਂ ਵਿੱਚ ਹੀ ਗਿਣੇ ਜਾਂਦੇ ਸਨ, ਜੋ ਜੁਝਾਰੂਆਂ ਦੀ ਗਿਣਤੀ ਵਿੱਚ ਨਹੀਂ ਆਉਂਦੇ ਸਨ। ਉਹ ਅਕਸਰ ਇੱਧਰ-ਉੱਧਰ ਘੁੰਮਦੇ ਰਹਿੰਦੇ ਅਤੇ ਸਰਕਾਰ ਦੀਆਂ ਗੁਪਤ ਰਿਪੋਰਟਾਂ ਇਕੱਠੀਆਂ ਕਰਦੇ ਰਹਿੰਦੇ ਸਨ ਤੇ ਜੇ ਜਦੋਂ ਮੌਕਾ ਬਣਦਾ ਤਾਂ ਇਸ ਦੀ ਸੂਹ ਜੁਝਾਰੂ ਖਾਲਸੇ ਨੂੰ ਦੇ ਆਉਂਦੇ ਸਨ ਤੇ ਘਰ ਆ ਕੇ ਫਿਰ ਵਾਪਸ ਆਪਣੇ ਕੰਮਾਂ ਕਾਜਾਂ ਵਿੱਚ ਰੁੱਝ ਜਾਂਦੇ ਸਨ। ਫਿਲਮਾਂ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਖੁਫੀਆ ਜਾਸੂਸਾਂ ਦੀ ਰੋਜ਼ਮੱਰਾ ਜ਼ਿੰਦਗੀ ਕਿੰਨੇ ਖਤਰਿਆਂ ਵਿੱਚੋਂ ਲੰਘਦੀ ਹੈ। ਸਰਕਾਰੀ ਦਫ਼ਤਰਾਂ, ਸਰਕਾਰ ਵਿੱਚ ਸ਼ਾਮਲ ਹੋ ਕੇ ਖਬਰਾਂ ਹਾਸਲ ਕਰਨਾ, ਖਤਰੇ ਮੁੱਲ ਲੈ ਕੇ ਵੱਡੇ ਅਫਸਰਾਂ ਕੋਲੋਂ ਭੇਤ ਲੈਣੇ, ਅੱਜ ਦੇ ਜ਼ਮਾਨੇ ਵਿੱਚ ਕਾਫੀ ਕੁਝ ਬਦਲ ਗਿਆ ਹੈ। ਜਾਣਕਾਰੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵਿੱਚ ਇੰਟਰਨੈਟ ਰਾਹੀਂ ਇੱਕੋ ਟਿਕਾਣੇ ਤੇ ਬੈਠ ਕੇ ਹੀ ਭੇਜੀ ਜਾ ਸਕਦੀ ਹੈ, ਪਰ 18ਵੀਂ ਸਦੀ ਵਿੱਚ ਇਹ ਸਾਰਾ ਕੁਝ ਆਪ ਪਹੁੰਚ ਕੇ ਕਰਨਾ ਪੈਂਦਾ ਸੀ। ਕਈ ਕਈ ਦਿਨ ਖਬਰਾਂ ਪਹੁੰਚਾਉਣ ਲਈ ਲੱਗ ਜਾਂਦੇ ਸਨ। ਭਾਈ ਬਲਾਕਾ ਸਿੰਘ ਨੂੰ ਜੰਡਿਆਲਾ ਗੁਰੂ ਦੇ ਹਰਭਗਤ ਨਰੰਜੀਏ ਨੇ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਕੋਲੋਂ ਗ੍ਰਿਫਤਾਰ ਕਰ ਲਿਆ ਅਤੇ ਲਾਹੌਰ ਦਰਬਾਰ ਵਿੱਚ ਜ਼ਕਰੀਏ ਖਾਂ ਅੱਗੇ ਪੇਸ਼ ਕੀਤਾ ਗਿਆ। ਜ਼ਕਰੀਆ ਖਾਂ ਭਾਈ ਬਲਾਕਾ ਸਿੰਘ ਨੂੰ ਕਹਿਣ ਲੱਗਾ ਕਿ ਤੂੰ ਸਾਡਾ ਖਾਸਮ ਖਾਸ ਬੰਦਾ ਮਰਵਾ ਦਿੱਤਾ, ਤੂੰ ਉਸ ਦੀ ਸੂਹ ਦਿੱਤੀ ਤੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਉਸ ਦਾ ਸਿਰ ਵੱਢਿਆ ਗਿਆ।
ਸਾਡੇ ਖਾਸ ਜਰਨੈਲ ਮੱਸੇ ਰੰਘੜ ਦੀ ਮੌਤ ਦਾ ਜ਼ਿੰਮੇਵਾਰ ਤੂੰ ਹੈ, ਇਸ ਲਈ ਜਾਂ ਤਾਂ ਤੂੰ ਮਾਫ਼ੀ ਮੰਗ ਲਾ ਜਾਂ ਫਿਰ ਮੁਸਲਮਾਨ ਬਣ ਜਾ। ਜੇ ਦੋਵੇਂ ਗੱਲਾਂ ਨਹੀਂ ਮਨਜ਼ੂਰ ਤਾਂ ਫਿਰ ਮਰਨ ਵਾਸਤੇ ਵੀ ਤਿਆਰ ਹੋ ਜਾ। ਭਾਈ ਬਲਾਕਾ ਸਿੰਘ ਨੇ ਜ਼ਕਰੀਆ ਖਾਨ ਨੂੰ ਜਵਾਬ ਦਿੱਤਾ ਕਿ ਮੈਂ ਆਪਣੇ ਕੰਮ ਤੇ ਮੈਨੂੰ ਕੋਈ ਪਛਤਾਵਾ ਨਹੀਂ। ਮੱਸੇ ਨੇ ਸਾਡੇ ਪਵਿੱਤਰ ਅਸਥਾਨ ਦੀ ਬੇਅਦਬੀ ਕੀਤੀ ਸੀ, ਜਿਸ ਕਰਕੇ ਉਸ ਦੀ ਗਲਤੀ ਦਾ ਫਲ ਉਸ ਨੂੰ ਦਿੱਤਾ ਗਿਆ। ਰਹੀ ਗੱਲ ਮੁਸਲਮਾਨ ਹੋਣ ਦੀ, ਤਾਂ ਮੇਰਾ ਸਿਰ ਗੁਰੂ ਦਾ ਹੈ, ਜੋ ਗੁਰੂ ਤੋਂ ਬਿਨਾਂ ਕਿਸੇ ਅੱਗੇ ਨਹੀਂ ਝੁਕਦਾ। ਤੀਜੀ ਗੱਲ ਮਰਨ ਦੀ, ਤਾਂ ਗੱਲ ਸੁਣ ਲੈ ਜ਼ਕਰੀਏ, ਮੌਤ ਦੇ ਡਰਾਵੇ ਤੂੰ ਕਿਸੇ ਹੋਰ ਨੂੰ ਦੇਵੀਂ। ਮੌਤ ਕੋਲੋਂ ਤਾਂ ਨਾ ਤਾਂ ਸਾਡੇ ਪੁਰਖੇ ਡਰੇ ਸਨ ਤੇ ਨਾ ਹੀ ਮੈਂ ਡਰਦਾ। ਮੌਤ ਦਾ ਖਾਲਸੇ ਨੂੰ ਕਾਹਦਾ ਭੈ? ਅੰਤ ਫਿਰ ਕਾਜੀ ਨੇ ਫਤਵਾ ਸੁਣਾਇਆ। ਪਹਿਲਾਂ ਭਾਈ ਬਲਾਕਾ ਸਿੰਘ ਨੂੰ ਚਰਖੜੀ ਤੇ ਚੜ੍ਹਾਇਆ ਗਿਆ, ਉਹਨਾਂ ਨੂੰ ਤਸੀਹੇ ਦਿੱਤੇ ਗਏ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਫੇਰ ਮੁਸਲਮਾਨ ਹੋਣ ਦੀ ਗੱਲ ਉਹਨਾਂ ਨੂੰ ਪੁੱਛੀ ਗਈ, ਪਰ ਭਾਈ ਬਲਾਕਾ ਸਿੰਘ ਅਡੋਲ ਰਹੇ, ਜਿਸ ਤੋਂ ਬਾਅਦ ਜ਼ਕਰੀਏ ਖਾਨ ਨੇ ਭਾਈ ਬਲਾਕਾ ਸਿੰਘ ਨੂੰ ਚਰਖੜੀ ਤੋਂ ਉਤਾਰ ਕੇ ਲਾਹੌਰ ਦੇ ਨਖਾਸ ਚੌਕ ਦੇ ਵਿੱਚ ਲੈ ਗਏ ਅਤੇ ਨਖਾਸ ਚੌਕ ਵਿੱਚ ਇੱਕ ਪੱਥਰ ਦੀ ਸਿੱਲ ਉੱਤੇ ਲਟਾ ਦਿੱਤਾ ਗਿਆ ਅਤੇ ਜਲਾਦ ਕੋਲੋਂ ਉਹਨਾਂ ਦੇ ਸਿਰ ਵਿੱਚ ਹਥੌੜੇ ਮਰਵਾ ਕੇ ਸ਼ਹੀਦ ਕਰ ਦਿੱਤਾ ਗਿਆ। ਸ਼ਹੀਦ ਭਾਈ ਬਲਾਕਾ ਸਿੰਘ ਨਾ ਹੀ ਆਪਣੇ ਧਰਮ ਤੋਂ ਡੋਲਿਆ ਅਤੇ ਨਾ ਹੀ ਜ਼ਕਰੀਆ ਖਾਨ ਦੇ ਜ਼ੁਲਮ ਅੱਗੇ ਝੁਕਿਆ ਅਤੇ ਸਿੱਖ ਤਵਾਰੀਖ ਵਿੱਚ ਆਪਣਾ ਨਾਮ ਸਦਾ ਲਈ ਅਮਰ ਕਰਵਾ ਗਿਆ। ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਪੰਜਾਬ ਵਿੱਚ ਸ਼ਹੀਦ ਭਾਈ ਬਲਾਕਾ ਸਿੰਘ ਦੀ ਯਾਦ ਵਿੱਚ ਇੱਕ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸੀ 18ਵੀਂ ਸਦੀ ਦਾ ਮਹਾਨ ਸਿੱਖ ਜਾਸੂਸ ਭਾਈ ਬਲਾਕਾ ਸਿੰਘ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।